ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਦੇ ਵਿੱਚ ਇੱਕ ਬਹੁਤ ਚੰਗੀ ਖੂਬਸੂਰਤ ਦੋਸਤੋ ਇਹ ਝੋਟੀ। ਏਰੀਆ ਦੋਸਤੋ ਪਿੰਡ ਜੇਠੂਵਾਲ ਹੈਗਾ, ਜ਼ਿਲ੍ਹਾ ਜਿਹੜਾ Amritsar ਆ ਗਿਆ ਜੀ। ਓਨਰ ਇਸ ਦੇ ਸਰਦਾਰ ਮੁਖਵਿੰਦਰ ਸਿੰਘ ਜੀ ਸੰਧੂ ਹਨ ਦੋਸਤੋ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ, ਉੱਪਰ ਸਕਰੀਨ ਤੇ ਚੱਲ ਰਹੇ ਨੇ, ਅਠਾਨਵੇਂ ਇੱਕ ਅਠਤਾਲੀ ਅਠਾਨਵੇਂ ਇੱਕ ਚੁਹੱਤਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਬੂਰੀ ਦੀ ਬਹੁਤ ਜ਼ਿਆਦਾ ਖੂਬਸੂਰਤ ਦੋਸਤੋ ਇਹ ਮੂੰਹੋਂ ਚਾਰ ਦੰਦ ਝੋਟੀ ਹੈਗੀ ਆ, ਪਹਿਲਾ ਸੂਆ ਸੂਈ ਆ ਦੋਸਤੋ। ਅੱਜ ਬਾਰਾਂ ਦਿਨ ਹੋ ਗਏ ਆ ਸੂਈ ਨੂੰ। ਦੁੱਧ ਦੋਸਤੋ ਥੱਲੇ ਨੌ ਤੋਂ ਦਸ ਲੀਟਰ ਬਿਲਕੁਲ ਤਿਆਰ ਹੈਗਾ। ਤੁਸੀਂ ਮੌਕੇ ਤੇ ਆਪਣੀ ਤਸੱਲੀ ਦੋ ਡੰਗ ਦੀ ਚੁਆਈ ਬੜੇ ਆਰਾਮ ਨਾਲ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਜਿਹੜੀ ਅਡਰ ਦੀ ਕੁਆਲਿਟੀ ਆ, ਲੇਵੇ ਦੀ ਬਣਤਰ ਆ ਦੋਸਤੋ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਬਹੁਤ ਵਧੀਆ ਚੰਗਾ ਸੋਹਣਾ ਥਣ ਆ, ਵਿੱਥਾਂ ਬਹੁਤ ਵਧੀਆ ਦੋਸਤੋ, ਚਾਰੇ ਥਣਾਂ ਦੀਆਂ ਇੱਕੋ ਜਿਹੀਆਂ ਵਿੱਥਾਂ ਤੁਹਾਨੂੰ ਮਿਲ ਜਾਣਗੀਆਂ। ਚੁਆਈ ਇੱਕ ਨੰਬਰ ਪਾਸ ਹੈਗੀ ਆ। ਬਾਕੀ ਤੁਸੀਂ ਝੋਟੀ ਵੇਖ ਕੇ ਚੈੱਕ ਕਰ ਸਕਦੇ ਹੋ, ਮੌਕੇ ਤੇ ਪਹੁੰਚ ਕੇ ਆਪਣੀ ਨਰਕ ਪਰਖ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਬਹੁਤ ਵਧੀਆ ਇਹ ਬੂਰੀ ਦੇ ਵਿੱਚ ਝੋਟੀ ਹੈਗੀ ਆ। ਸੋ ਜਿਹੜਾ ਮੁੱਲ ਹੈਗਾ ਅੱਸੀ ਹਜ਼ਾਰ ਰੁਪਈਆ ਇਸ ਦਾ ਫਿਕਸ ਪ੍ਰਾਈਸ ਹੈਗਾ। ਬਾਕੀ ਬਾਈ ਹੋਰਾਂ ਦੇ ਕਹਿਣ ਮੁਤਾਬਿਕ ਮੌਕੇ ਤੇ ਥੋੜ੍ਹਾ ਬਹੁਤਾ ਵਿੱਚੋਂ ਲੈਸ ਕੀਤਾ ਜਾ ਸਕਦਾ ਹੈ। ਬਾਕੀ ਨਰਕ ਪਰਖ ਤੁਸੀਂ ਆਪਣੀ ਖੁਦ ਨੇ ਆਪ ਕਰਨੀ ਹੈਗੀ ਆ। ਸੋ ਕਿਸਾਨ ਵੀਰੋ, ਪਸ਼ੂ ਵੇਚ ਸੰਬੰਧੀ ਲਈ ਤੁਸੀਂ ਵੀਡੀਓ ਬਣਵਾਉਣੀ ਹੋਵੇ ਤੇ Rajsandhu farming YouTube channel ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਤੇ ਜ਼ਰੂਰ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਆਪ ਸਭ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।